ਕਾਂਗਰਸ ਲੋਕ ਸਭਾ ਜਾਂਚ ਪਹੁੰਚੇ ਦਵਿੰਦਰ ਯਾਦਵ ਉਹਨਾਂ ਦੀ ਇਤਿਹਾਤੀ ਦੀ ਮੀਟਿੰਗ ਚੱਲਣ ਦੀ ਆ ਉਸ ਦੇ ਵਿੱਚ ਤੂ ਤੂ ਮੈਂ ਮੇ ਰਖਤੇ ਕੰਨੋ ਮਿਲੀ ਆ ਸੋਨੇ ਢੜਾ ਦੇ ਔਜਲਾ ਢੜਾ ਦੇ ਵਿੱਚ ਸੀਟ ਦੀ ਵੰਡ ਨੂੰ ਲੈ ਕੇ ਕਿਸ ਤਰੀਕਾ ਨਾਲ ਦੇ ਜਿਹੜੀ ਕਾਂਗਰਸ ਦੀ ਸਦਸੀ ਜੋ ਜੰਮੇ ਜੋ ਜਵਾਨ ਹੋਏ ਕਾਂਗਰਸ ਤੇ ਅਕਾਲੀ ਹਮੇਸ਼ਾ ਹੀ ਛਿੱਤਰੀ ਦਾਲ ਵੰਡੇ ਇਹਨਾਂ ਦੇ ਵਿੱਚ ਉਹਨਾਂ ਦੀ ਅਧਿਵਰਤੀ ਹੋਣੀ ਆ ਪਹਿਲਾਂ ਵੀ ਵੰਡੀ ਐ ਤੇ ਉੱਪਰ ਵੀ ਵੰਡੀ ਇੱਕ ਦਿਨ ਸਮਝਦੇ ਗਦੇ ਗਾ ਸਾਡੀ ਪਾਰਟੀ ਦੇਖੋ ਕਿੱਦਾ ਦੀ ਸਾਡੀ ਪਾਰਟੀ ਚ ਕੋਈ ਟਿਕਟਾਂ ਦਾ ਮਸਲਾ ਨਹੀਂ ਕੋਈ ਬੰਦਾ ਟਿਕਟ ਮੰਗਣ ਦੀ ਗਿਆ ਸਾਡੀ ਪਾਰਟੀ ਨਾ ਕੋ ਜਾਊਗੇ ਪੂਰੇ ਪੰਜਾਬ ਦੇ ਵਿੱਚ ਪਾਰਟੀ ਨੇ ਆਪਣਾ ਇੱਕ ਪਾਰਟੀ ਦਾ ਸਿਸਟਮ ਆ ਉਹਨੇ ਕਪੜੇ ਸਰਵੇ ਕਰਦੇ ਆ ਅੱਗੇ ਪਹਿਲਾਂ ਹੋਏ ਵੀ ਆ ਹੋਰ ਹੋਣਗੇ ਅਜੇ ਸਰਵੇ ਵੇਖ ਕੇ ਪਾਰਟੀ ਨੇ ਜਿਹੜਾ ਬੰਦਾ ਯੋਗ ਆ ਉਹਨੂੰ ਟਿਕਟ ਦੇਣੀ ਕੋਈ ਟਿਕਟਾਂ ਤੋਂ ਨਹੀਂ ਮੰਗਣ ਜਾਂਦਾ ਜੀ ਕੁਛ ਦੇ ਜਾਂਦਾ ਨਾ ਇਹ ਟਿਕਟ ਮੰਗਣੀ ਨਾ ਇਹ ਮਤਲਬ ਟਿਕਟ ਲੈਣੀ ਜਿੰਨੂੰ ਪਾਰਟੀ ਦੇ ਦੇਤੀ ਇਲੈਕਸ਼ਨ ਲੜਾਂਗੇ ਸਾਡਾ ਕਾਂਗਰਸ ਵਾਲਾ ਜਿਹੜਾ ਕਲਚਰ ਹੈ ਕਾਂਗਰਸ ਖਤਮ ਹੋ ਗਈ ਸਾਡੇ ਦੇਸ਼ ਚੋਂ ਖਤਮ ਹੋ ਗਈ ਪੰਜਾਬ ਚੋਂ ਵੀ ਖਤਮ ਹੋ ਜੂਗੀ ਕਾਂਗਰਸ ਦਾ ਕੋਈ ਵजूद ਨਹੀਂ ਤਾਈਂ ਉਹ ਜਿੱਤਿਓ ਜਿੱਤਿਂ ਨਹੀਂ ਲੜਦੇ ਉਹਨਾਂ ਦੇ ਧੜੇ ਇੱਕ ਥੋੜਾ ਸਾਡਾ ਮੁਖਵੰਤੀ ਨੇ ਜਿੰਨੇ ਵੀ ਕਾਂਗਰਸ ਦੇ ਕਿੰਨੇ ਮੁਖਵੰਤੀ ਹੈ ਸਾਡਾ ਇਕੱਲਾ ਭਗਵੰਤ ਮਾਨ ਜੀ ਆ ਕਾਂਗਰਸ ਦੇ ਪ੍ਰਤਾਪ ਬਾਜਵਾ ਰਾਜਾ ਬੜਿੰਗ ਸਿੱਧੂ ਸਾਹਿਬ ਵਾਲਾ ਯੋ ਪਿਸੋਨੀ ਸੁਖੀਦਾ ਬਾਬਾ ਕਿੰਨੇ ਆਜੀ ਬਾਜਾ ਸਮਝੂ ਸੀ ਆਥਾ ਬਾਜਾ ਦਾ ਲੈ ਜਿੱਥੇ ਲੜਾਈ ਹੋ ਉਥੇ ਬਾਜਾ ਆਵੇ ਕਿੱਦਾਂ ਹੋ ਸਕਦਾ ਸਮਝ ਦੇਖਦੀ ਗੱਲ ਇੱਦਾਂ ਕੰਮ ਹੀ ਇੰਨਾ ਦੇ ਹੁੰਦੇ ਸਾਰੇ ਮਤਲਬ ਇਹ ਜਿਹੜੇ ਬੰਦੇ ਆ ਇਹਨਾਂ ਨੇ ਕੋ ਲੋਕ ਕਿੱਤਾ ਦੀ ਗੱਲ ਨਹੀਂ ਕਰਨੀ ਲੋਕਾਂ ਦੀ ਗੱਲ ਨਹੀਂ ਕਰਨੀ ਇਹਨਾਂ ਦਾ ਕੋਈ ਪ੍ਰੋਗਰਾਮ ਨਹੀਂ ਹੈ ਪੰਜਾਬ ਦਾ ਇਹਨਾਂ ਦਾ ਪ੍ਰੋਗਰਾਮ ਇਹ ਹੈ ਕਿ ਸਤਾ ਦੇ ਕਿੱਦਾਂ ਕਾਬਜ ਹੋਣਾ ਐਮਪੀ ਕਿੱਦਾਂ ਬੜਨਾ ਐਮਐਲ ਕਿੱਦਾਂ ਬੜਨਾ ਆਪਾਂ ਮਤਲਬ ਜਿਹੜਾ ਚੀਰ ਨਿਸਤ ਕਿਦਾ ਮੰਗ ਆ ਆ ਲੜਾਈ ਸੋ ਲੜਨ ਦੋ ਜੀ ਕੋਈ ਗੱਲ ਨਹੀਂ ਅਜੇ ਤਾਂ ਲੜਨਗੇ ਜਦੋਂ ਵੋਟਾਂ ਦਾ ਪਈਆ ਹੋਰ ਵੇਖੋ ਤੁਸੀਂ ਕੀ ਬੜ